ਤੇ ਗੁਰੂ ਨੇ ਮੈਨੂੰ ਕੀ ਕੀਤਾ? ਨਾਮ ਬਖਸ਼ ਦਿੱਤਾ। ਜੇ ਤੈਨੂੰ ਵੀ ਸਤਿਗੁਰਾਂ ਨੇ ਨਾਮ ਬਖਸ਼ਤਾ, ਤੇਰਾ ਵੀ ਜੀਵਨ ਬਦਲ ਜਾਣਾ ਹੈ। ਤਾਂ ਹੀ ਉਹ ਆਖਦੇ ਹੁੰਦੇ ਆ ਨਾ ਗੁਰਮੁਖੋ, ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਵੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਵੇ।
ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ।
ਸਭ ਸਿਮਰਨ ਕਰਿਆ ਕਰੋ ਜੀ, ਸਤਿਗੁਰ ਆਪੇ ਪਾਰ ਲਗਾਉਂਦੇ। ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ।
ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ।
ਲੋ ਥੋੜਾ ਸਮਾਂ ਆਪਾਂ ਹਾਜ਼ਰੀ ਲਵਾ ਲਈਏ, ਜਪ ਵੀ ਲਈਏ। ਸੁਰਤੀਆਂ ਨੂੰ, ਮਨੋਂ ਬਿਰਤੀਆਂ ਨੂੰ ਨੇਤਰ ਬੰਦ ਕਰਕੇ ਗੁਰੂ ਸ਼ਬਦ 'ਚ ਧਿਆਨ ਜੋੜ ਕੇ ਗੁਰਮੁਖੋ ਸਾਰੀ ਸੰਗਤ ਤੇ ਕਿਰਪਾ ਕਰਿਓ, ਥੋੜਾ ਸਮਾਂ ਆਪਾਂ ਸਿਮਰਨ ਕਰ ਲਈਏ, ਕਿਉਂਕਿ ਪ੍ਰਭ ਕਾ ਸਿਮਰਨ, ਗੁਰੂ ਸਾਹਿਬ ਨੇ ਗੱਲ ਇਹ ਮੁਕਾ ਦਿੱਤੀ।
ਪ੍ਰਭ ਕੀ
ਸਾਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦਾ ਨਿਚੋੜ ਹੀ ਵਾਹਿਗੁਰੂ ਹੈ। ਇੰਨੀ ਬਾਣੀ ਗੁਰੂ ਸਾਹਿਬ ਜੀਆਂ ਨੇ ਤਾਂ ਹੀ ਲਿਖਣੀ ਪਈ ਕਿ ਬੰਦੇ ਨੂੰ ਅਕਲ ਆ ਜੇ, ਸੋਝੀ ਆ ਜਾਵੇ, ਕਿਤੇ ਤਾਂ ਇਹ ਜਪਣਾ ਸ਼ੁਰੂ ਕਰ ਦੇ। ਕਿਸੇ ਨੇ ਧੂਰੀ ਜਾਣਾ ਨਾ ਗੁਰਮੁਖੋ, ਸਾਡੀ ਹਾਲਤ ਇਹੋ ਜਿਹੀ ਹੈ, ਅਸੀਂ ਪੁੱਛੀ ਜਾਂਦੇ ਹਾਂ ਵੀ ਕਿੱਥੋਂ ਦੀ ਰਾਹ ਜਾਂਦਾ। ਐਂ ਪ੍ਰਮਾਤਮਾ ਨੂੰ ਮਿਲਣ ਵਾਸਤੇ ਨਾ ਸਾਡੀ ਉਮਰ ਹੀ ਲੰਘ ਗਈ ਗੁਰਮੁਖੋ, ਸੱਠ ਸਾਲ, ਸੱਤਰ ਸਾਲ, ਅੱਸੀ ਸਾਲ ਪੁੱਛਦੇ ਹੀ ਰਹੇ, ਤੁਰੇ ਹੈ ਹੀ ਨਹੀਂ। ਜੇ ਕਿਸੇ ਨੇ ਰਾਹ ਦੱਸਤਾ ਤੁਰ ਪਏ ਤਾਂ ਪਹੁੰਚ ਜਾਂਦੇ, ਉੱਥੇ ਹੀ ਖੜੇ ਆ ਗੁਰਮੁਖੋ। ਮਹਾਰਾਜ ਕਹਿੰਦੇ ਭਾਈ ਜੇ ਜਾਣ ਕੇ ਵੀ ਨਾ ਹੱਥ ਵਿੱਚ ਦੀਵਾ, ਉਦਾਹਰਨ ਦਿੱਤੀ ਬਾਬਾ ਕਬੀਰ ਸਾਹਿਬ ਨੇ, ਕਬੀਰ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਮੁਸਲਾਤ ਹਾਥ ਦੀਪ ਕੂਐ ਪਰ ਖੂਹ ਵਿੱਚ ਡਿੱਗਦਾ।
ਅੰਗਲ ਕਰੇ ਪੂਰੇ ਪਰੇ।
ਬੰਦਾ ਗਿਆਨੀ ਹੋ ਕੇ, ਪੜ੍ਹਿਆ ਲਿਖਿਆ ਹੋ ਕੇ ਵੀ ਗੁਰਮੁਖੋ, ਅਸਲ ਵਿੱਚ ਜਿਹੜਾ ਗੁਰਮਤਿ ਦਾ ਅਧਿਆਤਮਿਕ ਦਾ ਰਾਹ, ਇੱਥੇ ਪੜ੍ਹੇ ਲਿਖੇ ਦੀ ਗੱਲ ਨਹੀਂ, ਭਾਵੇਂ ਕਿ ਪੜ੍ਹਾਈ ਦਾ ਯੁੱਗ ਹੈ ਹੁਣ, ਪਰ ਗੁਰੂ ਸਾਹਿਬ ਨੇ ਗੱਲ ਮੁਕਾਤੀ। ਕਈ ਬੰਦੇ ਕਹਿ ਦਿੰਦੇ ਆ ਨਾ ਜੀ ਵਾਹਿਗੁਰੂ ਕਹਿਣ ਨਾਲ ਕੀ ਹੋ ਜਾਂਦਾ, ਤਾਂ ਜੀ ਅਨਪੜ੍ਹ ਵੀ ਜਪ ਲੈਂਦੇ ਆ। ਪਰ ਮਹਾਰਾਜ ਤਾਂ ਕਹਿੰਦੇ ਪੜ੍ਹੇ ਲਿਖੇ ਦੀ ਤਾਂ ਗੱਲ ਹੀ ਨਹੀਂ ਭਈ ਕੋਈ ਭਾਈ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਫਿਰ ਤਾਂ ਗੁਰਮੁਖੋ ਜਿਹੜਾ ਸਭ ਤੋਂ ਵੱਧ ਪੜ੍ਹਿਆ ਹੋਇਆ ਨਾ ਦੁਨੀਆ ਵਿੱਚ, ਰੱਬ ਤਾਂ ਫਿਰ ਉਹਦੇ ਕੋਲ ਹੀ ਹੋਣਾ ਸੀ। ਫਿਰ ਜਿਹੜੇ ਅਨਪੜ੍ਹ ਨੇ ਉਹ ਤਾਂ ਇੱਦਾਂ ਹੀ ਰਹਿ ਜਾਂਦੇ। ਜਿਹੜੇ ਸੰਤ ਮਹਾਂਪੁਰਖ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਨਾ ਗੁਰਮੁਖੋ, ਉਹ ਕਿਹੜੇ ਕਾਲਜਾਂ 'ਚ ਪੜ੍ਹੇ ਸੀ, ਕਿਹੜੀਆਂ ਉਹਨਾਂ ਨੇ ਡਿਗਰੀਆਂ ਲਈਆਂ ਸੀ? ਉਹਨਾਂ ਨੇ ਤਾਂ ਇੱਕੋ ਹੀ ਕੰਮ ਕੀਤਾ ਸੀ, ਕਿਹੜਾ? ਜੋ ਗੁਰਬਾਣੀ ਕਹਿ ਰਹੀ ਹੈ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ। ਜੇ ਇੱਥੇ ਆਏ ਆ ਨਾ ਗੁਰਮੁਖੋ, ਲਾਹਾ ਲੈ ਕੇ ਜਾਇਓ, ਸਾਰੀ ਸੰਗਤ ਕਰਿਓ ਜੀ ਕਿਰਪਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਗੁਰਮੁਖੋ, ਸਾਰਾ ਕੁਝ ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਹੈ। ਸਾਰੇ ਰੋਗਾਂ ਦੀ ਦਵਾਈ ਪਰਮੇਸ਼ਰ ਦਾ ਨਾਮ ਹੀ ਹੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਜਿਨ੍ਹਾਂ ਜਿਨ੍ਹਾਂ ਨੇ ਜਪਿਆ ਗੁਰਮੁਖੋ, ਸਤਿਗੁਰਾਂ ਨੇ ਉਹਨਾਂ ਦੇ ਕਾਰਜ ਸਵਾਰੇ।